ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ Math Masti In Punjabi channel 'ਚ। ਤੇ ਅੱਜ ਅਸੀਂ ਅਭਿਆਸ ਇੱਕ ਪੁਆਇੰਟ ਦੋ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪਹਿਲਾ ਕੁਐਸਚਨ ਸਾਡਾ ਹੈ, ਹੇਠ ਲਿਖੀਆਂ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਅੰਕਿਤ ਕਰੋ। ਸੰਖਿਆ ਰੇਖਾ, ਅਸੀਂ ਸਾਰੇ ਸੰਖਿਆ ਰੇਖਾ ਤੋਂ ਜਾਣੂ ਹਾਂ। ਇੱਕ ਸੰਖਿਆਵਾਂ ਦੀ ਰੇਖਾ, ਇੱਕ ਸੰਖਿਆ ਨੂੰ ਜਿਹਦੇ ਵਿੱਚ ਆਪਾਂ ਅੰਕਿਤ ਕਰਦੇ ਹਾਂ, ਸੰਖਿਆ ਨੂੰ ਕਿਸੇ ਰੇਖਾ 'ਤੇ ਅੰਕਿਤ ਕਰਨਾ, ਉਹ ਹੋ ਜਾਂਦਾ ਹੈ ਸਾਡਾ ਸੰਖਿਆ ਰੇਖਾ। ਅਤੇ ਇਹਦੇ ਵਿੱਚ ਸਾਡੇ ਕੋਲ ਦੋ ਦਿੱਤੇ ਹੋਏ ਨੇ, ਸੱਤ ਵਟਾ ਚਾਰ ਅਤੇ ਪੰਜ ਵਟਾ ਛੇ। ਫਸਟ ਸਮ ਦੇ ਦੋ ਪਾਰਟਸ ਨੇ। ਇੱਕ ਵਿੱਚ ਹੈਗਾ ਸੰਖਿਆ ਰੇਖਾ 'ਚ ਸੱਤ ਵਟਾ ਚਾਰ ਅਸੀਂ ਅੰਕਿਤ ਕਰਨਾ, ਦੂਸਰੇ ਵਿੱਚ ਹੈ ਪੰਜ ਮਾਈਨਸ ਪੰਜ ਵਟਾ ਛੇ। ਤੇ ਚਲੋ ਆਪਾਂ ਦੇਖਦੇ ਹਾਂ ਕਿ ਅਸੀਂ ਸੰਖਿਆ ਰੇਖਾ 'ਚ ਅੰਕਿਤ ਕਿਵੇਂ ਕਰਨਾ ਹੈ। ਪਹਿਲਾ ਸਾਡਾ ਸੀ ਸੱਤ ਵਟਾ ਚਾਰ। ਅਸੀਂ ਸਾਰੇ ਰੇਖਾ ਤੋਂ ਚੰਗੀ ਤਰ੍ਹਾਂ ਜਾਣੂ ਹਾਂ ਕਿ ਇੱਕ ਲਾਈਨ ਲਾਈਨ ਇੱਕ ਰੇਖਾ ਹੁੰਦੀ ਹੈ ਅਤੇ ਰੇਖਾ ਦੇ ਵਿੱਚ ਕੀ ਹੁੰਦਾ ਹੈ, ਇੱਕ ਸਾਡਾ ਮੱਧ ਬਿੰਦੂ ਹੁੰਦਾ ਹੈ, ਸੈਂਟਰ ਪੁਆਇੰਟ ਹੁੰਦਾ ਹੈ ਜੋ ਜ਼ੀਰੋ ਹੁੰਦਾ ਹੈ। ਅਤੇ ਜ਼ੀਰੋ ਤੋਂ ਖੱਬੇ ਪਾਸੇ ਸਾਰੀਆਂ ਸੰਖਿਆਵਾਂ ਰਿਣਾਤਮਕ ਹੁੰਦੀਆਂ ਨੇ ਅਤੇ ਸੱਜੇ ਪਾਸੇ ਸਾਰੀਆਂ ਸੰਖਿਆਵਾਂ ਧਨਾਤਮਕ ਹੁੰਦੀਆਂ ਨੇ। ਅਤੇ ਹੁਣ ਅਸੀਂ ਗੱਲ ਕਰਦੇ ਸੱਤ ਵਟਾ ਚਾਰ। ਸੱਤ ਵਟਾ ਚਾਰ ਵਿੱਚ ਜ਼ੀਰੋ ਤੋਂ ਬਾਅਦ ਆਏਗਾ ਸਾਡੇ ਕੋਲ ਇੱਕ। ਹੁਣ ਸਾਨੂੰ ਵਟੇ ਵਿੱਚ ਚਾਹੀਦੇ ਇੱਕ ਵਟਾ ਚਾਰ, ਦੋ ਵਟਾ ਚਾਰ, ਤਿੰਨ ਵਟਾ ਚਾਰ, ਚਾਰ ਵਟਾ ਚਾਰ, ਪੰਜ ਵਟਾ ਚਾਰ, ਛੇ ਵਟਾ ਚਾਰ ਅਤੇ ਇਹ ਆ ਗਿਆ ਸਾਡਾ ਸੱਤ ਵਟਾ ਚਾਰ। ਇੱਕ ਸੇਮ ਸੀਕੁਐਂਸ ਦੇ ਵਿੱਚ ਹੀ ਜਾਏਗਾ ਸੰਖਿਆ। ਰੇਖਾ ਕਿੰਨੀ ਵੀ ਵੱਡੀ ਹੋ ਸਕਦੀ ਹੈ ਐਕਸ ਬਿੰਦੂ ਤੱਕ। ਅਤੇ ਸਾਡਾ ਸੱਤ, ਹੁਣ ਅਸੀਂ ਕੀ ਕਰਨਾ ਸੀ, ਸੱਤ ਵਟਾ ਚਾਰ ਨੂੰ ਲਾਈਨ ਦੇ ਵਿੱਚ ਅੰਕਿਤ ਕਰਨਾ। ਜਿੱਥੇ ਸੱਤ ਵਟਾ ਚਾਰ ਵਾਲੀ ਲਾਈਨ ਆ ਗਈ ਸਾਡੀ, ਇਹਨਾਂ ਦੇ ਵਿੱਚ ਡਿਸਟੈਂਸ ਸੇਮ ਆਏਗਾ। ਅਸੀਂ ਬਿਨਾਂ ਸਕੇਲ ਦੀ ਮਦਦ ਨਾਲ ਕਰਦੇ ਪਏ ਹਾਂ, ਤੁਸੀਂ ਇਹਨਾਂ ਦਾ ਡਿਸਟੈਂਸ ਸੇਮ ਰੱਖਣਾ ਹੈ। ਜਿਹੜਾ ਸੱਤ ਪੁਆਇੰਟ ਚਾਰ ਆ, ਇੱਥੇ ਆਪਾਂ ਇਹਨੂੰ ਅੰਕਿਤ ਕਰ ਦੇਣਾ ਕਿਸੇ ਸਰਕਲ ਦੇ ਨਾਲ ਪੁਆਇੰਟ ਬਣਾ ਕੇ। ਇਹ ਹੋ ਗਿਆ ਸਾਡਾ ਸੰਖਿਆ ਰੇਖਾ ਦੇ ਵਿੱਚ ਪੁਆਇੰਟ। ਨੈਕਸਟ ਸਾਡਾ ਸੀ ਮਾਈਨਸ ਪੰਜ ਵਟਾ ਛੇ। ਸੇਮ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਏ ਕਿ ਮਾਈਨਸ ਵਾਲੀਆਂ ਰਕਮਾਂ ਖੱਬੀ ਸਾਈਡ ਅਤੇ ਪਲੱਸ ਵਾਲੀਆਂ ਸੱਜੀ ਸਾਈਡ।
ਇੱਥੇ ਸਾਡਾ ਆ ਜਾਏਗਾ zero, minus one by six, minus two by six, minus three by six, minus four by six, minus five by six। ਅੱਗੇ ਸੰਖਿਆਵਾਂ ਚਲਦੀਆਂ ਜਾਣਗੀਆਂ, minus six by six, minus seven by six, X point ਤੱਕ। ਅਸੀਂ ਇੱਥੇ ਕੀ ਅੰਕਿਤ ਕਰਨਾ ਹੈ? ਮਾਈਨਸ ਪੰਜ ਵਟਾ ਛੇ। ਮਾਈਨਸ ਪੰਜ ਵਟਾ ਛੇ ਜਿੱਥੇ ਲਿਖਿਆ ਹੋਇਆ, ਉੱਥੇ ਅਸੀਂ ਸਰਕਲ ਲਗਾ ਦੇਵਾਂਗੇ। ਇਹ ਰੇਖਾ ਦੇ ਉੱਤੇ ਪੁਆਇੰਟ ਅੰਕਿਤ ਹੋ ਗਿਆ। ਨੈਕਸਟ ਸਮ ਦਿੱਤਾ ਹੋਇਆ ਹੈ ਕਿ ਮਾਈਨਸ ਦੋ ਵਟਾ ਗਿਆਰਾਂ ਕੌਮਾ ਮਾਈਨਸ ਪੰਜ ਵਟਾ ਗਿਆਰਾਂ ਤੇ ਮਾਈਨਸ ਨੌ ਵਟਾ ਗਿਆਰਾਂ ਨੂੰ ਸੰਖਿਆ ਰੇਖਾ ਤੇ ਅੰਕਿਤ ਕਰੋ। ਹੁਣ ਉੱਪਰ ਵਾਲੇ ਸਮ ਵਿੱਚ ਕੀ ਸੀ? ਇੱਕ ਸੰਖਿਆ, ਇੱਕ ਨੰਬਰ ਸਮ, ਜਿਹੜਾ ਇੱਕ ਨੰਬਰ ਸਵਾਲ ਸਾਡਾ ਸੀਗਾ, ਉਹ ਦੋ ਪਾਰਟਸ ਵਿੱਚ ਦਿੱਤਾ ਸੀਗਾ, ਜਿਸ ਕਰਕੇ ਸਾਨੂੰ ਦੋ ਅਲੱਗ-ਅਲੱਗ ਰੇਖਾਵਾਂ ਬਣਾਉਣੀਆਂ ਪਈਆਂ। ਤੇ ਇਹਦੇ ਵਿੱਚ ਕੀ ਦਿੱਤਾ ਹੋਇਆ? ਇੱਕ ਸਮ ਹੀ ਦਿੱਤਾ, ਕੌਮਾ ਕਰਕੇ ਤਿੰਨ ਉਹਦੇ ਨੰਬਰ ਦੇ ਦਿੱਤੇ। ਇੱਕ ਸਮ ਵਿੱਚ ਤਿੰਨ ਨੰਬਰਸ ਦਿੱਤੇ ਹੋਏ ਆ, ਜਿਹਨੂੰ ਅਸੀਂ ਸੰਖਿਆ ਰੇਖਾ 'ਚ ਅੰਕਿਤ ਕਰਨਾ। ਇਹਦਾ ਮਤਲਬ ਇਹ ਹੈ ਕਿ ਸੰਖਿਆ ਰੇਖਾ ਇੱਕ ਹੀ ਰਹੇਗੀ, ਉਹਦੇ ਵਿੱਚ ਪੁਆਇੰਟ ਤਿੰਨ ਅੰਕਿਤ ਕਰਨੇ ਆ। Minus two by five comma minus five by eleven comma minus nine by eleven। ਹੁਣ ਸਾਨੂੰ ਸਾਰਿਆਂ ਨੂੰ ਸਮਝ ਆ ਚੁੱਕਾ ਹੈ ਕਿ ਜਿਹੜਾ ਨੈਗੇਟਿਵ ਨੰਬਰ ਹੈ, ਜਿਹੜਾ ਰਿਣਾਤਮਕ ਨੰਬਰ ਹੈ, ਉਹ ਹਮੇਸ਼ਾ ਖੱਬੇ ਵਾਲੀ ਸਾਈਡ ਨੂੰ ਚੱਲਦਾ ਹੈ। ਪੰਜ ਵਟਾ ਮਾਈਨਸ ਦੋ ਵਟਾ ਗਿਆਰਾਂ, ਇੱਥੇ ਕੀ ਆ ਜਾਏਗਾ ਸਾਡੇ ਕੋਲ? ਇੱਕ ਵਟਾ ਗਿਆਰਾਂ, ਦੋ ਵਟਾ ਗਿਆਰਾਂ, ਤਿੰਨ ਵਟਾ ਗਿਆਰਾਂ, ਚਾਰ ਵਟਾ ਗਿਆਰਾਂ, ਸਾਰੇ ਮਾਈਨਸ ਵਿੱਚ ਆਣਗੇ, ਮਾਈਨਸ ਪੰਜ ਵਟਾ ਗਿਆਰਾਂ, ਮਾਈਨਸ ਛੇ ਵਟਾ ਗਿਆਰਾਂ, ਮਾਈਨਸ ਸੱਤ ਵਟਾ ਗਿਆਰਾਂ, ਮਾਈਨਸ ਅੱਠ ਵਟਾ ਗਿਆਰਾਂ, ਮਾਈਨਸ ਨੌ ਵਟਾ ਗਿਆਰਾਂ। ਅੱਗੇ ਹੋਰ ਪੁਆਇੰਟਸ ਹੋ ਸਕਦੇ ਆ। ਪਹਿਲਾ ਪੁਆਇੰਟ ਸਾਨੂੰ ਦਿੱਤਾ ਗਿਆ ਮਾਈਨਸ ਦੋ ਵਟਾ ਗਿਆਰਾਂ। ਨੈਕਸਟ ਪੁਆਇੰਟ ਹੈ ਮਾਈਨਸ ਪੰਜ ਵਟਾ ਗਿਆਰਾਂ। ਉਸ ਤੋਂ ਬਾਅਦ ਸਾਡੇ ਕੋਲ ਹੈ ਮਾਈਨਸ ਨੌ ਵਟਾ ਗਿਆਰਾਂ। ਇੱਕ ਸੰਖਿਆ ਰੇਖਾ ਦੇ ਵਿੱਚ ਤਿੰਨ ਪੁਆਇੰਟਸ ਨੂੰ ਅੰਕਿਤ ਕਰਨਾ।
ਨੈਕਸਟ ਸਮ ਤੇ ਚੱਲਦੇ ਹਾਂ। ਮਾਈਨਸ ਦੋ ਵਟਾ ਪੰਜ ਅਤੇ ਇੱਕ ਵਟਾ ਦੋ ਦੇ ਵਿਚਕਾਰ ਦਸ ਪਰਿਮੇय ਸੰਖਿਆਵਾਂ। ਵਿਚਕਾਰ, ਉਹਨਾਂ ਦੇ ਵਿਚਕਾਰ। ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ, ਆਮ ਜਿਹੀ ਭਾਸ਼ਾ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਕਿਸੇ ਵੀ ਚੀਜ਼ ਦੇ ਵਿਚਕਾਰ ਕੋਈ ਨੰਬਰ ਲੱਭਣਾ ਹੁੰਦਾ ਤੇ ਆਪਾਂ ਕੀ ਕਰਦੇ ਹਾਂ? ਦੋਨਾਂ ਸੰਖਿਆਵਾਂ ਨੂੰ ਜੋੜ ਕੇ ਦੋ ਦੇ ਨਾਲ ਭਾਗ ਕਰ ਦਿੰਦੇ ਹਾਂ। ਦੋ ਸੰਖਿਆਵਾਂ ਨੂੰ ਜੋੜ ਕੇ, ਜਿਹੜੇ ਵੀ ਦੋ ਨੰਬਰ ਹੁੰਦੇ ਆ ਉਹਨਾਂ ਨੂੰ ਜੋੜ ਕੇ ਦੋ ਦੇ ਨਾਲ ਭਾਗ ਕਰ ਦੇਵਾਂਗੇ ਤਾਂ ਉਹਦੇ ਵਿਚਕਾਰ ਦਾ ਨੰਬਰ ਆ ਜਾਂਦਾ ਏ। ਮੰਨ ਲਓ ਸਾਡੇ ਕੋਲ ਇੱਥੇ ਇੱਕ ਵਟਾ ਦੋ ਦਿੱਤਾ ਹੋਇਆ, ਇੱਥੇ ਮਾਈਨਸ ਦੋ ਵਟਾ ਪੰਜ ਦਿੱਤਾ। ਹੁਣ ਅਸੀਂ ਇਹਦੇ ਸੈਂਟਰ ਵਿੱਚ ਨੰਬਰ ਪਤਾ ਕਰਨਾ ਹੈ, ਇਹਦੇ ਮੱਧ ਵਿੱਚ ਨੰਬਰ ਪਤਾ ਕਰਨਾ ਹੈ, ਤੇ ਕੀ ਕਰਾਂਗੇ? ਇਹਨਾਂ ਦੋਨਾਂ ਨੰਬਰ ਨੂੰ ਜੋੜ ਕੇ ਦੋ ਨਾਲ ਭਾਗ ਕਰ ਦੇਵਾਂਗੇ ਤਾਂ ਇਹਦਾ ਅੱਧਾ ਸਾਨੂੰ ਪਤਾ ਲੱਗ ਜਾਏਗਾ। ਤੇ ਸੇਮ ਇਸੇ ਤਰ੍ਹਾਂ ਹੁਣ ਕਰਾਂਗੇ ਅਸੀਂ। ਮਾਈਨਸ ਦੋ ਵਟਾ ਪੰਜ ਜਮ੍ਹਾਂ ਇੱਕ ਵਟਾ ਦੋ, ਇਹਨੂੰ ਅਸੀਂ ਭਾਗ ਕਰਾਂਗੇ ਦੋ ਦੇ ਨਾਲ। ਹੁਣ ਇਹਨੂੰ ਸੋਲਵ ਕਰਨ ਦੇ ਲਈ ਪੰਜ ਤੇ ਦੋ ਦਾ ਲਘੁੱਤਮ ਸਮਾਵਰਤਕ ਕਰ ਦਾਂਗੇ। ਪੰਜ ਅਤੇ ਦੋ ਦਾ ਲਘੁੱਤਮ ਸਮਾਵਰਤਕ, ਪੰਜ ਏਕਮ ਪੰਜ, ਦੋ ਏਕਮ ਦੋ। ਇਹ ਕੀ ਆ ਗਿਆ ਸਾਡੇ ਕੋਲ? ਪੰਜ ਦੂਣੀ ਦਸ, ਲਘੁੱਤਮ ਦੇ ਵਿੱਚ ਦਸ ਆ ਗਿਆ। ਤੇ ਇੱਥੇ ਕੀ ਸੀ? ਜੇ ਲਘੁੱਤਮ ਦੇ ਵਿੱਚ ਦਸ ਆ ਗਿਆ, ਇਹਦਾ ਇਹ ਮਤਲਬ ਹਰ ਨੂੰ ਲਘੁੱਤਮ ਦੇ ਬਰਾਬਰ ਕਰਨਾ ਹੁੰਦਾ। ਪੰਜ ਦੂਣੀ ਦਸ। ਜੇ ਇੱਥੇ ਹਰ ਦੋ ਨਾਲ ਗੁਣਾ ਹੋਏਗਾ ਤੇ ਅੰਸ਼ ਵੀ ਸੇਮ ਨੰਬਰ ਦੇ ਨਾਲ ਗੁਣਾ ਹੁੰਦਾ ਏ। ਦੋ ਦੂਣੀ ਚਾਰ। ਇਹ ਆ ਗਿਆ ਸਾਡਾ ਮਾਈਨਸ ਚਾਰ ਨੰਬਰ। ਨੈਕਸਟ ਆਪਾਂ ਦੇਖਦੇ ਹਾਂ ਇਹਦੇ ਹਰ ਨੂੰ ਦਸ ਬਣਾਉਣਾ। ਇੱਥੇ ਅਸੀਂ ਪੰਜ ਦੇ ਨਾਲ ਗੁਣਾ ਕਰਾਂਗੇ ਤੇ ਅੰਸ਼ ਵੀ ਪੰਜ ਦੇ ਨਾਲ ਗੁਣਾ ਹੋਏਗਾ। ਪੰਜ ਦੂਣੀ ਦਸ, ਲਘੁੱਤਮ ਦੇ ਬਰਾਬਰ ਆ ਗਿਆ ਤੇ ਪੰਜ ਏਕਮ ਪੰਜ, ਨਿਸ਼ਾਨ ਪਲੱਸ ਦਾ। ਇਹਨੇ ਭਾਗ ਹੋਣਾ ਸਾਰੇ ਨੇ ਦੋ ਦੇ ਨਾਲ। ਹੁਣ ਮਾਈਨਸ ਚਾਰ ਵਿੱਚੋਂ ਪੰਜ ਘਟਾ ਦੇ ਹੋ ਜਾਣਗੇ, ਕਿਉਂਕਿ ਪੰਜ ਜਿਹੜਾ ਪਲੱਸ ਦਾ ਏ, ਚਾਰ ਮਾਈਨਸ ਦਾ, ਪਲੱਸ ਮਾਈਨਸ ਮਾਈਨਸ, ਪੰਜ ਚੋਂ ਚਾਰ ਗਏ ਇੱਕ, ਨਿਸ਼ਾਨ ਜਮ੍ਹਾਂ ਦਾ ਹੀ ਆਏਗਾ ਕਿਉਂਕਿ ਵੱਡੀ ਰਕਮ ਜਮ੍ਹਾਂ ਦੀ ਹੈ। ਇੱਕ ਬਟਾ ਦਸ। ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਗ ਦਾ ਨਿਸ਼ਾਨ ਗੁਣਾ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਉਹਦੇ ਉਲਟ ਕ੍ਰਮ ਦੇ ਨਾਲ। ਇੱਥੇ ਦੋ ਹੈ ਤੇ ਇਹਨੂੰ ਆਪਾਂ ਇੱਕ ਬਟਾ ਦੋ ਲਿਖ ਸਕਦੇ ਹਾਂ। ਦਸ ਦੂਣਾ ਵੀਹ, ਇੱਕ ਏਕਮ ਇੱਕ।
ਸਾਡੇ ਕੋਲ ਨੰਬਰ ਆ ਗਿਆ ਇੱਕ ਵਟਾ ਵੀਹ। ਹੁਣ ਸਾਨੂੰ ਕੀ ਚਾਹੀਦਾ ਸੀਗਾ ਕਿ ਮੱਧ ਪੁਆਇੰਟ ਆ, ਜਿਹੜਾ ਪੁਆਇੰਟ ਆ ਗਿਆ ਸਾਡੇ ਕੋਲ ਇੱਕ ਵਟਾ ਵੀਹ ਆ ਗਿਆ। ਹੁਣ ਇਸ ਤੋਂ ਅੱਗੇ ਕੀ ਆਏਗਾ? ਦੋ ਵਟਾ ਵੀਹ, ਤਿੰਨ ਵਟਾ ਵੀਹ, ਚਾਰ ਵਟਾ ਵੀਹ ਐਂਡ ਸੋ ਔਨ। ਇੱਧਰ ਕੀ ਆਏਗਾ? ਜ਼ੀਰੋ। ਫਿਰ ਇਸ ਸਾਈਡ ਨੂੰ ਨੈਗੇਟਿਵ ਨੰਬਰ ਚੱਲਣਗੇ। ਨੈਗੇਟਿਵ ਵੀ ਕਿੱਥੋਂ ਚੱਲਣਗੇ? ਸੇਮ ਇਸੇ ਸੀਕੁਐਂਸ 'ਚੋਂ, ਮਾਈਨਸ ਇੱਕ ਵਟਾ ਵੀਹ, ਮਾਈਨਸ ਦੋ ਵਟਾ ਵੀਹ, ਮਾਈਨਸ ਤਿੰਨ ਵਟਾ ਵੀਹ ਐਂਡ ਸੋ ਔਨ। ਇਸ ਤਰ੍ਹਾਂ ਅਸੀਂ ਕਿਸੇ ਵੀ ਦੋ ਸੰਖਿਆਵਾਂ ਦੇ ਵਿਚਲੇ ਮੱਧ ਦੇ ਨੰਬਰ ਪਤਾ ਕਰ ਸਕਦੇ ਹਾਂ। ਤੀਸਰਾ ਸਮ ਸਾਡਾ ਸੀ, ਇਸ ਤਰ੍ਹਾਂ ਦੀਆਂ ਪੰਜ ਪਰਿਮੇय ਸੰਖਿਆਵਾਂ ਲਿਖੋ ਜੋ ਦੋ ਨਾਲੋਂ ਛੋਟੀਆਂ ਹੋਣ। ਹੁਣ ਸਾਨੂੰ ਪਤਾ ਹੈ ਕਿ ਦੋ, ਜ਼ੀਰੋ, ਇੱਕ, ਦੋ, ਦੋ ਨਾਲੋਂ ਛੋਟੀਆਂ ਚਾਹੀਦੀਆਂ। ਛੋਟੀਆਂ ਮਤਲਬ ਇਸ ਸਾਈਡ ਜਾਣਗੀਆਂ, ਇਸ ਸਾਈਡ ਨੂੰ ਤਾਂ ਵੱਡੀਆਂ ਹੁੰਦੀਆਂ ਜਾਣਗੀਆਂ। ਅਸੀਂ ਇਸ ਸਾਈਡ ਆਵਾਂਗੇ। ਇਹ ਹੈਗਾ ਸਾਡੇ ਕੋਲ ਦੋ, ਇਸ ਤੋਂ ਛੋਟੀ ਨੰਬਰ ਸਾਡੇ ਕੋਲ ਹੈ ਇੱਕ, ਇੱਕ ਤੋਂ ਬਾਅਦ ਸਾਡੇ ਕੋਲ ਆ ਗਿਆ ਜ਼ੀਰੋ, ਅੱਧਾ ਵੀ ਆ ਜਾਏਗਾ ਕਿਉਂਕਿ ਪਰਿਮੇय ਸੰਖਿਆ ਚਾਹੀਦਾ, ਇੱਕ ਵਟਾ ਦੋ ਵੀ ਆ ਜਾਏਗਾ। ਇੱਥੇ ਆ ਗਿਆ ਸਾਡੇ ਕੋਲ ਮਾਈਨਸ ਇੱਕ, ਫਿਰ ਮਾਈਨਸ ਇੱਕ ਵਟਾ ਦੋ। ਸਾਨੂੰ ਨੰਬਰ ਮਿਲ ਗਏ ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਨੰਬਰ ਸਾਨੂੰ ਚਾਹੀਦੇ ਸੀ, ਪੰਜ ਮਿਲ ਗਏ। ਆਨਸਰ ਕੀ ਆਏਗਾ? ਦੋ ਤੋਂ ਛੋਟੀਆਂ ਪਰਿਮੇय ਸੰਖਿਆਵਾਂ ਇੱਕ, ਇੱਕ ਵਟਾ ਦੋ, ਜ਼ੀਰੋ, ਮਾਈਨਸ ਇੱਕ ਤੇ ਮਾਈਨਸ ਇੱਕ ਵਟਾ ਦੋ। ਪੰਜਵਾਂ ਸਮ ਸੇਮ ਇਹੀ ਆ ਗਿਆ ਜਿਵੇਂ ਆਪਾਂ ਪਹਿਲਾਂ ਕਰਕੇ ਹਟੇ ਹਾਂ। ਫੋਰਥ ਸਮ, ਵਿਚਕਾਰ ਦੀਆਂ ਸੰਖਿਆਵਾਂ। ਦੋ ਸੰਖਿਆਵਾਂ ਦਿੱਤੀਆਂ ਹੋਈਆਂ, ਉਹਨਾਂ ਨੂੰ ਜੋੜ ਕੇ ਦੋ ਨਾਲ ਭਾਗ ਕਰ ਦਿਓ ਤੇ ਸਾਡੇ ਕੋਲ ਵਿਚਕਾਰ ਦੀਆਂ ਸੰਖਿਆਵਾਂ ਆ ਜਾਣਗੀਆਂ। ਨੈਕਸਟ ਆ ਜਾਂਦੇ ਹਾਂ ਅਸੀਂ ਸਿਕਸ ਸਮ 'ਚ। ਸਿਕਸ ਸਮ ਵਿੱਚ ਕੀ ਹੈ? ਮਾਈਨਸ ਦੋ ਨਾਲੋਂ ਵੱਡੀਆਂ ਪੰਜ ਪਰਿਮੇय ਸੰਖਿਆਵਾਂ ਪਤਾ ਕਰੋ। ਮਾਈਨਸ ਦੋ ਨਾਲੋਂ ਵੱਡੀਆਂ। ਇੱਥੇ ਸਾਡੇ ਕੋਲ ਨੰਬਰ ਆ ਗਿਆ ਜ਼ੀਰੋ, ਮਾਈਨਸ ਵਨ, ਮਾਈਨਸ ਦੋ। ਮਾਈਨਸ ਦੋ ਨਾਲੋਂ ਵੱਡੀਆਂ ਪੰਜ ਪਰਿਮੇय ਸੰਖਿਆਵਾਂ। ਪਰਿਮੇय ਸੰਖਿਆਵਾਂ ਦੀ ਜਦੋਂ ਵੀ ਗੱਲ ਕੀਤੀ ਜਾਂਦੀ ਹੈ, ਉਦੋਂ ਸਾਡੇ ਕੋਲ ਕੀ ਆਏਗਾ?
ਕਿ ਉਦੋਂ ਵਟੇ ਵਾਲੀਆਂ ਸੰਖਿਆਵਾਂ, ਅੰਸ਼ ਵਟਾ ਹਰ ਵਾਲੀਆਂ ਸੰਖਿਆਵਾਂ ਲਈਆਂ ਜਾਣਗੀਆਂ। ਜ਼ੀਰੋ ਤੋਂ ਬਾਅਦ ਅੱਧਾ ਆ ਜਾਏਗਾ, ਅੱਧਾ ਮਤਲਬ ਇੱਕ ਵਟਾ ਦੋ, ਫਿਰ ਇੱਕ, ਫਿਰ ਤਿੰਨ ਵਟਾ ਦੋ, ਤਿੰਨ ਵਟਾ ਦੋ, ਤਿੰਨ ਦਾ ਅੱਧਾ ਕੀ ਹੁੰਦਾ? ਡੇਢ। ਫਿਰ ਸਾਡੇ ਕੋਲ ਆ ਜਾਏਗਾ ਮਾਈਨਸ ਦੋ। ਅਸੀਂ ਮਾਈਨਸ ਦੋ ਤੋਂ ਵੱਡੀਆਂ ਵੱਡੀਆਂ ਸੰਖਿਆਵਾਂ ਲੈਣੀਆਂ, ਵੱਡੀ ਮਤਲਬ ਧਨਾਤਮਕ ਵਾਲੀ ਸਾਈਡ ਨੂੰ ਮੂਵ ਕਰਦਾ ਜਾਏਗਾ। ਮਾਈਨਸ ਦੋ, ਮਾਈਨਸ ਦੋ ਤੋਂ ਬਾਅਦ ਮਾਈਨਸ ਤਿੰਨ ਵਟਾ ਦੋ, ਇੱਕ, ਇੱਕ ਵਟਾ ਦੋ, ਜ਼ੀਰੋ। ਇੱਥੇ ਆ ਗਿਆ ਸਾਡੇ ਕੋਲ ਨੰਬਰ ਵਨ। ਅਸੀਂ ਕਿੰਨੀਆਂ ਸੰਖਿਆਵਾਂ ਪਤਾ ਕਰਨੀਆਂ ਸੀ? ਪੰਜ। ਤੇ ਪੰਜ ਆ ਗਈਆਂ, ਮਾਈਨਸ ਤਿੰਨ ਵਟਾ ਦੋ, ਮਾਈਨਸ ਇੱਕ, ਮਾਈਨਸ ਇੱਕ ਵਟਾ ਦੋ, ਜ਼ੀਰੋ ਤੇ ਇੱਕ ਵਟਾ ਦੋ। ਇਹ ਵੀ ਸੇਮ, ਪਹਿਲਾਂ ਅੱਧਾ ਫਿਰ ਇੱਕ ਵਿੱਚ ਕਾਊਂਟ ਹੋਏਗਾ। ਪੰਜ ਸੰਖਿਆਵਾਂ ਸਾਡੇ ਕੋਲ ਆ ਗਈਆਂ, ਮਾਈਨਸ ਤਿੰਨ ਵਟਾ ਦੋ, ਮਾਈਨਸ ਇੱਕ, ਮਾਈਨਸ ਇੱਕ ਵਟਾ ਦੋ, ਜ਼ੀਰੋ, ਇੱਕ ਵਟਾ ਦੋ। ਸਾਡੀਆਂ ਸੰਖਿਆਵਾਂ ਮਾਈਨਸ ਤਿੰਨ ਵਟਾ ਦੋ, ਮਾਈਨਸ ਇੱਕ, ਮਾਈਨਸ ਇੱਕ ਵਟਾ ਦੋ, ਜ਼ੀਰੋ ਤੇ ਇੱਕ ਵਟਾ ਦੋ। ਪੰਜ ਸੰਖਿਆਵਾਂ ਜਿਹੜੀਆਂ ਇਹ ਆ ਗਈਆਂ। ਨੈਕਸਟ ਸੈਵਨਥ ਸਮ ਦੇ ਵਿੱਚ ਵੀ ਤਿੰਨ ਵਟਾ ਪੰਜ ਤੇ ਤਿੰਨ ਵਟਾ ਚਾਰ ਦੇ ਵਿੱਚ ਦਸ ਪਰਿਮੇय ਸੰਖਿਆਵਾਂ ਪਤਾ ਕਰਨੀਆਂ। ਸੇਮ ਫੋਰਥ ਸਮ ਵਾਲਾ ਮੈਥਡ ਹੀ ਅਪਲਾਈ ਹੋਏਗਾ ਇਹਦੇ ਵਿੱਚ ਵੀ। ਦੋਨਾਂ ਨੂੰ ਪਲੱਸ ਕਰਕੇ ਦੋ ਦੇ ਨਾਲ ਭਾਗ ਕਰ ਦੇਣਾ, ਫਿਰ ਸੈਂਟਰ ਵਾਲੀ ਸੰਖਿਆ ਆ ਜਾਏਗੀ ਤੇ ਉਹਦੇ ਦੋਨੋਂ ਸਾਈਡਸ ਵਾਲੀਆਂ ਆਪਾਂ ਡਿਫਾਈਨ ਕਰ ਸਕਦੇ ਹਾਂ। ਇਹਦੇ ਨਾਲ ਹੀ ਸਾਡਾ ਅਭਿਆਸ ਇੱਕ ਪੁਆਇੰਟ ਦੋ ਖਤਮ ਹੁੰਦਾ ਹੈ। ਤੇ ਜੇ ਕਿਸੇ ਸਮ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕਮੈਂਟਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। Thank you.